ਲੈ ਗਿਆ ਪਤਲੋ ਸਿੱਧੂ ਮੂਸੇ ਦੀ ਮਿੱਟੀ ਨੂੰ, ਦਾਗ ਲੱਗਣ ਨੀ ਦਿੱਤਾ ਜੱਟ ਨੇ ਬਾਪੂ ਦੀ ਪਗੜੀ ਚਿੱਟੀ ਨੂੰ। ਜਿਹੜੇ ਬਣਦੇ ਵੱਡੇ ਸਟਾਰ ਬਿੱਲੋ, ਪੁੱਤ ਟਿੱਬਿਆਂ ਦਾ ਰੋਲੀ ਜਾਂਦਾ ਏ। ਲੋਕ ਜਿਉਂਦੇ ਜੀ ਨਹੀਂ ਬੋਲ ਰਹੇ, ਜੱਟ ਸਿਵਿਆਂ ਚੋਂ ਬੋਲੀ ਜਾਂਦਾ ਏ। ਮੈਂ ਗੋਰੇ ਕਾਲੇ ਵੇਖੇ ਨੇ, ਥਾਪੀ ਮਾਰ ਕੇ ਪੱਟੂ ਰੋਂਦੇ ਨੇ। ਉਹਦੀ ਮੜ੍ਹੀ ਤੇ ਮੇਲਾ ਦੱਸਦਾ ਹੈ, ਲੋਕੀ ਅੱਜ ਵੀ ਕਿੰਨਾ ਚਾਹੁੰਦੇ ਨੇ। ਕਿੱਥੇ ਬਹਿ ਕੇ ਸਿੰਮਿਆ ਲਿਖਦਾ ਹੋਊ, ਇੱਕ ਕਲਮ ਨਾ ਖੋਲੀ ਜਾਂਦਾ ਏ। ਲੋਕ ਜਿਉਂਦੇ ਜੀ ਨਹੀਂ ਬੋਲ ਰਹੇ, ਜੱਟ ਸਿਵਿਆਂ ਚੋਂ ਬੋਲੀ ਜਾਂਦਾ ਏ।